ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਦੇਸੀ ਧਨੀਏ ਦੀ ਚਟਣੀ। ਧਨੀਆ ਜਾਂ ਸਾਡਾ ਜਿਹੜਾ ਬਿਲਕੁਲ ਤਾਜ਼ਾ ਹੈ। ਆਪਾਂ ਨੇ ਧਨੀਏ ਦੇ ਪੱਤੇ ਤੇ ਜਿਹੜੀਆਂ ਮੁਲਾਇਮ ਡੰਡੀਆਂ ਉਹ ਆਪਾਂ ਨੇ ਤੋੜ ਲਈਆਂ। ਤੇ ਦੇਖੋ, ਜਿਹੜਾ ਸਾਡਾ ਧਨੀਆ ਇਹ ਬਿਲਕੁਲ ਤਾਜ਼ਾ, ਇਹਦੀ ਜਿਹੜੀ ਚਟਣੀ ਆ ਉਹ ਬਣ ਕੇ ਬਹੁਤ ਹੀ ਸਵਾਦ ਤਿਆਰ ਹੋਊਗੀ। ਤੇ ਦੋ ਆਪਾਂ ਨੇ ਲਏ ਪਿਆਜ਼, ਉਹਨਾਂ ਨੂੰ ਕੱਟ ਲਿਆ। ਇੱਕ ਨਿੰਬੂ ਦਾ ਆਪਾਂ ਰਸ ਨਿਚੋੜ ਲਿਆ। ਦੋ ਲਈ ਹਰੀ ਮਿਰਚ, ਉਹਨਾਂ ਨੂੰ ਆਪਾਂ ਨੇ ਕੱਟ ਲਿਆ ਤੇ ਨਾਲ ਹੀ ਆਪਾਂ ਨੇ ਕੱਟ ਲਿਆ ਅਦਰਕ। ਤੇ ਪੰਜ ਚਾਰ ਕਲੀਆਂ ਜਿਹੜੀਆਂ ਆਪਾਂ ਪਾਵਾਂਗੇ ਲਸਣ ਦੀਆਂ। ਆਪਾਂ ਮਿਕਸੀ ਦੇ ਕੱਪ ਦੇ ਵਿੱਚ ਪਾਇਆ ਧਨੀਆ, ਨਾਲ ਪਾਇਆ ਆਪਾਂ ਨੇ ਬਰੀਕ ਕੱਟਿਆ ਹੋਇਆ ਅਦਰਕ, ਹਰੀ ਮਿਰਚ, ਨਾਲ ਪਾ ਦੇਵਾਂਗੇ ਆਪਾਂ ਪਿਆਜ਼। ਤੇ ਇਹ ਜਿਹੜੀ ਚਟਣੀ ਹੈ ਆਪਾਂ ਇਹ ਅੱਧ ਦੜੀ ਵੀ ਬਣਾ ਸਕਦੇ ਹਾਂ ਕੁੰਡੀ ਦੀ ਤਰ੍ਹਾਂ, ਤੇ ਇਹਨੂੰ ਆਪਾਂ ਬਿਲਕੁਲ ਇਹਦਾ ਪੇਸਟ ਜਿਹਾ ਵੀ ਬਣਾ ਸਕਦੇ ਹਾਂ। ਨਾਲ ਪਾਇਆ ਅਸੀਂ ਇੱਕ ਨਿਚੋੜਿਆ ਹੋਇਆ ਨਿੰਬੂ ਦਾ ਰਸ, 2 ਚਮਚ ਪਾਣੀ ਦੇ, ਪੰਜ ਛੇ ਕਲੀਆਂ ਲਸਣ ਦੀਆਂ, ਅੱਧਾ ਚਮਚ ਨਮਕ ਦਾ, ਪੰਜ ਛੇ ਪਾਈ ਆਪਾਂ ਨੇ ਕਾਲੀ ਮਿਰਚ। ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਜਿਹੜਾ ਗ੍ਰਾਈਂਡ ਕਰ ਲੈਣਾ। ਤੇ ਆਪਾਂ ਨੇ ਪਾਣੀ 2 ਚਮਚ ਪਾਏ ਆ, ਕਿਉਂਕਿ ਅਸੀਂ ਜਿਹੜੀ ਚਟਣੀ ਆ ਉਹ ਬਿਲਕੁਲ ਗ੍ਰਾਈਂਡ ਕਰਨੀ ਹੈ। ਤੇ ਜੇ ਆਪਾਂ ਅੱਧ ਦੜੀ ਬਣਾਉਣੀ ਹੈ ਤਾਂ ਉਹਦੇ ਵਿੱਚ ਪਾਣੀ ਜਿਹੜਾ ਆਪਾਂ ਥੋੜ੍ਹਾ ਜਿਹਾ ਘੱਟ ਪਾ ਸਕਦੇ ਹਾਂ। ਉਹ ਕੁੰਡੀ ਦੀ ਤਰ੍ਹਾਂ ਜਿਹੜੀ ਚਟਣੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਹ ਚਟਣੀ ਜਿਹੜੀ ਇੱਕ ਪਲੇਟ ਦੇ ਵਿੱਚ ਤੁਹਾਨੂੰ ਪਾ ਕੇ ਦਿਖਾਉਂਦੇ ਹਾਂ। ਦੇਖੋ, ਚਟਣੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ। ਇਹਦੇ ਵਿੱਚ ਆਪਾਂ ਕਈ ਚੀਜ਼ਾਂ ਪਾਈਆਂ ਜਿਹੜੀਆਂ ਸਾਡੀ ਪਾਚਨ ਸ਼ਕਤੀ ਨੂੰ ਠੀਕ ਕਰਦੀਆਂ ਤੇ ਨਾਲ ਹੀ ਜਿਹੜੀ ਭੁੱਖ ਵੀ ਜਿਹੜੀ ਵਧਾਉਂਦੀਆਂ। ਮੈਨੂੰ ਉਮੀਦ ਹੈ ਤੁਹਾਨੂੰ ਮੇਰੀ ਵੀਡੀਓ ਪਸੰਦ ਆਊਗੀ ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।